ਸਭ ਤੋਂ ਪਹਿਲਾਂ ਇਹ ਗੱਲ ਕਰੀਏ, ਇਹਨਾਂ ਦੀ ਖੜੀ ਆ ਜੀ ਹੈਰੋਂ ਸੈਂਟਰ ਟਾਇਰ, ਠੀਕ ਹੈ ਜੀ, ਬਾਰਾਂ ਬਾਰਾਂ ਦਾ ਸੈੱਟ ਆ, ਇਹ ਤਿੰਨ ਲੱਖ ਪੰਤਾਲੀ ਹਜ਼ਾਰ ਦਾ ਏ। ਤੇ ਜੇ ਤੁਸੀਂ ਤੁਹਾਡੇ ਕੋਲ ਟਰੈਕਟਰ ਵੱਡਾ ਏ ਤਾਂ ਇਹਦੇ ਵਿੱਚ ਜਿੱਦਾਂ ਬਾਰਾਂ ਬਾਰਾਂ ਦਾ ਸੈੱਟ ਆ, ਚੌਦਾਂ ਚੌਦਾਂ ਦਾ ਸੈੱਟ, ਸੋਲਾਂ ਸੋਲਾਂ ਦਾ ਸੈੱਟ, ਸਾਰਾ ਤੁਸੀਂ ਬਣਾ ਸਕਦੇ ਹੋ। ਤੇ ਫੁੱਲੀ ਹੈਵੀ ਜਿਹਨੂੰ ਆਪਾਂ ਕਹਿ ਦਿੰਦੇ ਆ ਉਹ ਫਰੇਮ ਆ, ਠੀਕ ਆ ਜੀ, ਫੁੱਲ ਹੈਵੀ। ਘੱਟ ਵੱਧ ਕਰਨ ਨੂੰ ਇਹਨਾਂ ਨੇ ਆ ਜੈਕ ਸਿਸਟਮ ਲਾਇਆ ਹੋਇਆ, ਮੈਨੂਅਲ ਆ ਪਰ ਇਹ, ਠੀਕ ਆ। ਚੈੱਕ ਕਰ ਸਕਦੇ ਹੋ ਟਾਇਰ ਜੋ ਅੱਜ ਕੱਲ੍ਹ ਮੋਡੀਫਾਈ ਆਉਂਦੇ ਨੇ, ਫੁੱਲ ਹੈਵੀ ਦੇ ਵਿੱਚ ਟਾਇਰ ਨੇ, ਰਿਮ ਵਗੈਰਾ ਬਹੁਤ ਹੈਵੀ ਲਾਏ ਹੋਏ ਨੇ ਤੇ ਹਿੱਸਾ ਬਹੁਤ ਹੈਵੀ ਆ। ਜੈਕ ਸਿਸਟਮ ਤੁਸੀਂ ਦੇਖ ਸਕਦੇ ਹੋ, ਮਤਲਬ ਕੱਲੀ ਕੱਲੀ ਚੀਜ਼ ਐਨ ਟੌਪ ਕਲਾਸ ਲਾਈ ਵੀ ਹੈ ਇਹਨਾਂ ਨੇ। ਕੱਲ੍ਹ ਨੂੰ ਮਤਲਬ ਉਲਾਂਭਾ ਨਹੀਂ ਕੋਈ ਆਉਂਦਾ ਜਦੋਂ ਤੁਸੀਂ ਇਹ ਵਰਤ ਲਈਆਂ। ਇਹਦੇ ਸਿਰਫ ਤਵੀ ਘਸਣੇ ਨੇ, ਹੋਰ ਇਹਨੂੰ ਕੁਝ ਨਹੀਂ ਹੋਣਾ। ਇਹਦੇ ਵਿੱਚ ਬਾਰਾਂ, ਚੌਦਾਂ, ਸੋਲਾਂ, ਇਹ ਬਾਰਾਂ ਤੋਂ ਸਟਾਰਟਿੰਗ ਆ ਇਹ ਮਾਡਲ ਦੀ। ਬਾਰਾਂ ਤੋਂ ਉੱਪਰ ਜਿੰਨਾ ਤੁਸੀਂ ਮਰਜ਼ੀ ਬਣਾ ਲਓ, ਸਾਰੇ ਤੁਹਾਨੂੰ ਤਿਆਰ ਕਰਕੇ ਦੇ ਦੇਣਗੇ। ਬੈਰਿੰਗਾਂ ਦੇ ਵਿੱਚ ਸਾਰੇ ਦੇਖੋ ਕਵਰ ਕਰੇ ਹੋਏ ਨੇ, ਕੋਈ ਮਿੱਟੀ ਨਹੀਂ ਪੈਂਦੀ। ਮਤਲਬ ਇੱਕ ਇੱਕ ਚੀਜ਼ ਦੇ ਪੂਰਾ ਖਿਆਲ ਰੱਖਿਆ ਗਿਆ, ਉਸ ਹਿਸਾਬ ਨਾਲ ਇਹਨਾਂ ਦੀ ਡਿਜ਼ਾਈਨਿੰਗ ਆ, ਉਸ ਹਿਸਾਬ ਨਾਲ ਇਹ ਇੰਪਲੀਮੈਂਟਸ ਤਿਆਰ ਕਰਦੇ ਨੇ, ਠੀਕ ਹੈ। ਫੁੱਲ ਹੈਵੀ ਦੇ ਵਿੱਚ ਇਹ ਹੁੱਕ ਦੇ ਪਾ ਕੇ ਵਿੱਚ ਚੱਲਣੀ ਆ। ਜੈਕ ਸਿਸਟਮ ਆ, ਉੱਪਰ ਬੈਠੇ ਨੇ ਡਰਾਈਵਰ ਨੇ, ਸਾਰੀ ਹਾਈਡ੍ਰੋਲਿਕ ਨਾਲ ਕੰਟਰੋਲ ਕਰਨੀ ਆ। ਇੱਧਰ ਆ ਗਿਆ ਜੀ ਇਹ ਕੰਪੈਕਟ ਮਾਡਲ ਹੈਗੀ, ਇਹ ਵੀ ਹਾਈਡ੍ਰੋਲਿਕ ਆ, ਇਹ ਵੀ ਬਾਰਾਂ ਬਾਰਾਂ ਦਾ ਸੈੱਟ ਆ। ਇਹਦੇ ਬੈਕ ਤੇ ਟਾਇਰ ਨੇ, ਇਹ ਵੀ ਫੁੱਲ ਹਾਈਡ੍ਰੋਲਿਕ ਦੇ ਵਿੱਚ ਆ। ਇਹ ਵੀ ਡਰਾਈਵਰ ਨੂੰ ਥੱਲੇ ਨਹੀਂ ਉਤਰਨਾ, ਉੱਪਰ ਬੈਠੇ ਨਹੀਂ ਸਾਰਾ ਕੰਮ ਕਰ ਦੇਣਾ, ਠੀਕ ਆ। ਇਹ ਵੀ ਤੁਸੀਂ ਦੇਖ ਸਕਦੇ ਹੋ ਫਰੇਮ ਵਗੈਰਾ ਬਹੁਤ ਹੀ ਜ਼ਿਆਦਾ ਹੈਵੀ। ਟਾਇਰ ਚੈੱਕ ਕਰੋ ਕਿੰਨੇ ਸੋਹਣੇ ਟਾਇਰ ਨੇ ਹੈਵੀ। ਪਿਛਲੀ ਫਰੇਮ ਚੈੱਕ ਕਰ ਲਓ, ਐਨ ਇੱਕ ਸਾਰ ਲੱਗੂਗੀ। ਇਹ ਨਹੀਂ ਵੀ ਹੈਰੋਂ ਵੀ ਇਧਰੋਂ ਖੁੱਲਦੀ ਆ ਇਧਰੋਂ ਵੱਧ ਘੱਟ ਲੱਗੂ ਨਾ, ਇੱਕ ਸਾਰ ਪਲੇਨ ਦੇ ਵਿੱਚ ਤੁਹਾਡੀ ਹੈਰੋਂ ਚੱਲੂਗੀ। ਇੱਕ ਸਾਰੇ ਕੱਲ੍ਹ ਨੂੰ ਤਵੇ ਘਸਣਗੇ। ਇੰਨੀ ਕੁ ਮਤਲਬ ਇਹਨਾਂ ਦੀ ਮਤਲਬ ਸੋਧ ਕੇ ਬਣਾਈਆਂ ਹੋਈਆਂ ਹੈਰੋਂ ਆ। ਤੇ ਬਹੁਤ ਹੀ ਜ਼ਿਆਦਾ ਲੋਕਾਂ ਨੂੰ ਇਹ ਪਸੰਦ ਆ ਰਹੀ ਹੈ, ਕਿਸਾਨਾਂ ਨੂੰ, ਤੇ ਬਹੁਤ ਹੀ ਜ਼ਿਆਦਾ ਇਹਨਾਂ ਦੀ ਸੇਲ ਹੋ ਰਹੀ ਆ। ਬਹੁਤ ਵੀਡੀਓ ਦੇਖੀਆਂ ਨਾ ਮੈਂ ਜਿਹਦੇ ਵਿੱਚ ਜਦੋਂ ਇਹ ਖੋਲ੍ਹਦੇ ਨੇ ਹੈਰੋਂ ਆਮ ਜੋ ਹੋਰ ਨੇ, ਉਹਨਾਂ ਦੀ ਆਹ ਸਾਈਡ ਘੱਟ ਲੱਗਦੀ ਆ, ਉਹ ਸਾਈਡ ਵੱਧ ਲੱਗਦੀ ਆ, ਬਟ ਇਹਨਾਂ ਦੀ ਡਿਜ਼ਾਈਨਿੰਗ ਇੱਦਾਂ ਦੀ ਆ ਵੀ ਪ੍ਰੋਪਰ ਇੱਕ ਸਾਰ ਹੈਰੋਂ ਲੱਗੂਗੀ, ਇੱਕ ਸਾਰੇ ਤਵੇ ਘਸਣਗੇ। ਉਸ ਤੋਂ ਅੱਗੇ ਆ ਇਹਨਾਂ ਦਾ ਜੀ ਬਿੱਲ ਵੱਢਣ ਵਾਲਾ, ਇਹ ਜਿੱਦਾਂ ਦੋ ਵੱਟਾਂ ਵਾਲਾ ਏ, ਚਾਰ ਵੱਟਾਂ ਵਾਲਾ ਵੀ ਬਣਾ ਸਕਦੇ ਹੋ, ਛੱਬੀ ਇੰਚੀ, ਤੀਹ ਇੰਚੀ ਸਾਰੇ ਬਣਾ ਸਕਦੇ ਹੋ। ਜਿਹੜਾ ਇਸ ਟਾਈਮ ਖੜਾ ਇਹ ਦੋ ਲੱਖ ਪੈਂਤੀ ਹਜ਼ਾਰ ਦਾ ਹੈ। ਉਸ ਤੋਂ ਅੱਗੇ ਸਤਾਰਾਂ ਕਲਟੀਵੇਟਰ ਇੱਕ ਲੱਖ ਵੀਹ ਹਜ਼ਾਰ ਦੇ, ਇਹ ਪੂਰੇ ਹਾਈਡ੍ਰੋਲਿਕ ਨੇ, ਠੀਕ ਆ ਜੀ। ਇਹ ਸਤਾਰਾਂ ਤੋਂ ਇਹਨਾਂ ਨੇ ਹੋ ਜਾਣਾ ਤੇਰਾਂ, ਤੇਰਾਂ 'ਚ ਚਲਾ ਸਕਦੇ ਹੋ, ਸਤਾਰਾਂ 'ਚ ਵੀ ਚਲਾ ਸਕਦੇ ਹੋ, ਫੁੱਲੀ ਹਾਈਡ੍ਰੋਲਿਕ ਦੇ ਵਿੱਚ ਨੇ। ਕੁਆਲਿਟੀ ਵਾਈਜ਼ ਤੁਸੀਂ ਚੈੱਕ ਕਰ ਸਕਦੇ ਹੋ, ਫਰੇਮ ਬੱਤੀ ਬੁੱਤੀ ਲਾ ਕੇ ਐਨ ਪੂਰੀ ਟੌਰ ਬਣਾ ਕੇ ਰਿਫਲੈਕਟਰ ਮਗਰ ਲੱਗਿਆ ਪਿਆ। ਜਿਵੇਂ ਸੜਕ 'ਤੇ ਜਾਣਾ ਤਾਂ ਇਹ ਚੀਜ਼ ਦਾ ਹਨੇਰੇ ਦੇ ਵਿੱਚ ਬਹੁਤ ਫਾਇਦਾ ਹੈ।
ਠੀਕ ਆ, ਡਿਜ਼ਾਈਨਿੰਗ ਦੇਖੋ। ਮੈਨੂਅਲ ਤਾਂ ਹੈ ਉਹਦੇ ਨਾਲ, ਮੈਨੂਅਲ ਵੀ ਇਹਨਾਂ ਨੇ ਆਹ ਕਰਿਆ ਹੋਇਆ ਵੀ ਇਹਦੇ ਨਾਲ ਹੁੱਕ ਲੱਗ ਗਈ ਤਾਂ ਜੈਕਾਂ ਤੇ ਲੋਡ ਨਹੀਂ ਰਹਿੰਦਾ ਪ੍ਰੋਪਰ, ਫਿਰ ਇੱਕ ਸਾਰ ਲੱਗਦੇ ਨੇ। ਟਾਇਰ ਲੱਗੇ ਹੋਏ ਨੇ, ਜਿੰਨੀ ਤੁਸੀਂ ਡੂੰਘਾਈ ਕਰਨੀ ਆ ਇਹਦੀ ਟਾਇਰਾਂ ਦੀ ਸੈਟਿੰਗ ਕਰਕੇ ਉਹ ਆਪਦੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਦਸ ਫੁੱਟਾ ਰੋਟਾਵੇਟਰ ਖੜਾ ਫੁੱਲੀ ਹੈਵੀ ਦੇ ਵਿੱਚ, ਡੇਢ ਲੱਖ ਰੁਪਏ ਦਾ। ਤੇ ਇਹਦੇ ਵਿੱਚ ਜਿਹੜਾ ਆਪਾਂ ਗੱਲ ਕਰਦੇ ਹਾਂ ਸਪੋਰਟਾਂ ਦੀ, ਤੁਸੀਂ ਇਹ ਚੈੱਕ ਕਰ ਸਕਦੇ ਹੋ, ਸਪੋਰਟਾਂ ਫੁੱਲ ਹੈਵੀ ਦੇ ਵਿੱਚ ਲਾਈਆਂ ਹੋਈਆਂ ਨੇ, ਕਿਉਂਕਿ ਜਦੋਂ ਰੋਟਾਵੇਟਰ ਲੰਬਾ ਹੋ ਜਾਂਦਾ ਤਾਂ ਉਹ ਆਲੇ ਦੁਆਲਿਓਂ ਜੇ ਹੈਵੀ ਆ ਤਾਂ ਇਹ ਨਹੀਂ ਉਹ 'ਚ ਪ੍ਰੋਬਲਮ ਆਊ ਵਾਈਬ੍ਰੇਸ਼ਨ ਦੀ ਜਾਂ ਕੱਲ੍ਹ ਨੂੰ ਕਿਤੋਂ ਟੁੱਟਣ ਦੀ ਵੀ। ਉਸ ਕਰਕੇ ਸਪੋਰਟ ਬਹੁਤ ਜ਼ਰੂਰੀ ਆ। ਤੇ ਫੁੱਲੀ ਹੈਵੀ ਦੇ ਵਿੱਚ ਸਾਰੀ ਫਰੇਮ ਬਣਾਈ ਵੀ ਆ, ਠੀਕ ਆ, ਚੈੱਕ ਕਰ ਸਕਦੇ ਹੋ। ਹੈਵੀ ਗੇਅਰ ਲੱਗਿਆ ਹੋਇਆ, ਹੈਵੀ ਸਪੋਰਟਾਂ ਲੱਗੀਆਂ ਹੋਈਆਂ ਨੇ, ਹਰ ਇੱਕ ਚੀਜ਼।
ਯੂ ਇੱਕ ਲੱਖ ਪਚਾਸੀ ਹਜ਼ਾਰ ਦਾ।
ਤੇ ਗੌਰਮੈਂਟ ਸਰਕਾਰ ਦੀ ਅਪਰੂਵਡ ਆ। ਜੇ ਕੱਲ੍ਹ ਨੂੰ ਕੋਈ ਸਕੀਮ ਆਉਂਦੀ ਆ ਸਬਸਿਡੀ ਦੀ ਤਾਂ ਤੁਹਾਨੂੰ ਇਹਨਾਂ ਦੇ ਇੰਪਲੀਮੈਂਟਸ ਤੇ ਮਿਲੂਗੀ। ਇਹ ਆ ਗਏ ਪੰਦਰਾਂ ਕਲਟੀਵੇਟਰ, ਪੰਦਰਾਂ ਤੋਂ ਗਿਆਰਾਂ ਬਣਦੇ ਨੇ। ਇਹ ਹੈਗੇ ਨੇ ਮੈਨੂਅਲ, ਜੈਕ ਸਿਸਟਮ ਨਹੀਂ ਹੈਗਾ। ਜਿਹਨੇ ਇਹ ਜੈਕ ਸਿਸਟਮ ਨਹੀਂ ਲੈਣਾ ਤਾਂ ਉਹ ਮੈਨੂਅਲ ਲੈ ਸਕਦਾ। ਇਹ ਰੇਟ ਵੀ ਬਹੁਤ ਜਾਇਜ਼ ਆ, ਅਠਾਹਠ ਹਜ਼ਾਰ ਰੁਪਈਏ ਇਹਦਾ ਰੇਟ ਆ। ਇਹ ਤੇ ਵੀ ਇਹਨਾਂ ਬੱਤੀ ਬੱਤੀ ਲਾ ਕੇ ਐਨ ਪੂਰੀ ਟੌਪ ਕਲਾਸ ਕੁਆਲਿਟੀ ਬਣਾਈ ਵੀ ਆ। ਉਸ ਤੋਂ ਅੱਗੇ ਆ ਗਿਆ ਇਹਨਾਂ ਦਾ ਡੀਜ਼ਲ ਟੈਂਕ। ਡੀਜ਼ਲ ਟੈਂਕ ਦੇ ਵਿੱਚ ਇੱਦਾਂ ਪੱਚੀ ਸੌ ਲੀਟਰ ਦਾ, ਇਹ ਤੋਂ ਤੁਸੀਂ ਵੱਡਾ ਬਣਾਉਣਾ ਵੱਡਾ ਹੀ ਬਣਾ ਸਕਦੇ ਹੋ, ਠੀਕ ਆ। ਜਿਹੜਾ ਪੱਚੀ ਸੌ ਲੀਟਰ ਦਾ ਏ, ਇਹ ਹੈਗਾ ਜੀ ਇੱਕ ਲੱਖ ਪਚਾਸੀ ਹਜ਼ਾਰ ਦਾ, ਵਿਦ ਮਸ਼ੀਨ ਲੱਗੀ ਵੀ। ਆਹ ਚੈੱਕ ਕਰੋ, ਆਹ ਮਸ਼ੀਨ ਲੱਗੀ ਵੀ ਆ। ਇਹਦੇ ਵਿੱਚ ਕਿੰਨਾ ਡੀਜ਼ਲ ਤੁਸੀਂ ਪਾਇਆ ਤੇ ਕਿੰਨਾ ਡੇਲੀ ਤੁਸੀਂ ਕੱਢ ਰਹੇ ਹੋ, ਸਾਰਾ ਮੀਟਰ ਤੇ ਆਉਣਾ, ਇੱਕ ਲੀਟਰ ਦਾ ਵੀ ਫਰਕ ਨਹੀਂ ਪੈ ਸਕਦਾ। ਨਹੀਂ ਕੀ ਹੁੰਦਾ, ਟੈਂਕ ਘਰੇ ਖੜਾ ਆਪਾਂ ਕੱਢੀ ਜਾਂਦੇ ਆ, ਪਤਾ ਨਹੀਂ ਲੱਗਦਾ ਵੀ ਕਿੰਨਾ ਆਪਾਂ ਨੇ ਵਰਤ ਲਿਆ, ਕਿੰਨਾ ਵਿੱਚ ਆ। ਜਿਵੇਂ ਤੁਸੀਂ ਇਹ 'ਚ ਹੁਣ ਤਾਂ ਪੱਚੀ ਸੌ ਲੀਟਰ ਪਾ ਲਿਆ, ਜਦੋਂ ਡੇਲੀ ਤੁਸੀਂ ਕੱਢੀ ਜਾਣਾ, ਠੀਕ ਆ ਜੀ, ਤਾਂ ਉਰੇ ਉਹ ਉਹਨੇ ਆਈ ਜਾਣਾ, ਪਤਾ ਲੱਗੀ ਜਾਣਾ ਤੁਹਾਡਾ ਵੀ ਇੰਨਾ ਤੇਲ ਇਹ 'ਚੋਂ ਨਿਕਲ ਚੁੱਕਿਆ। ਬਹੁਤ ਵਧੀਆ ਚੀਜ਼ ਆ। ਇਹਦੇ ਵਿੱਚ ਵੱਡਾ ਛੋਟੇ ਬਣਾਉਣੀ ਆ ਡੀਜ਼ਲ ਟੈਂਕੀ, ਉਹ ਵੀ ਤੁਸੀਂ ਬਣਾ ਸਕਦੇ ਹੋ। ਉਸ ਤੋਂ ਅੱਗੇ ਆ ਗਿਆ ਉਹਨਾਂ ਦਾ ਲੇਜ਼ਰ ਕਰਾ ਜੀ। ਲੇਜ਼ਰ ਕਰਾ ਵੀ ਇਹਨਾਂ ਦਾ ਸਬਸਿਡੀ ਅਪਰੂਵਲ ਆ, ਠੀਕ ਆ ਜੀ। ਜੇ ਸਬਸਿਡੀ ਆਊਗੀ ਤਾਂ ਇਹਦੇ ਤੇ ਮਿਲੂਗੀ ਤੁਹਾਨੂੰ। ਇਹਦੇ ਵਿੱਚ ਵੀ ਮੈਂ ਅੱਠ ਫੁੱਟ ਹੋ ਗਿਆ, ਨੌ ਫੁੱਟ ਹੋ ਗਿਆ, ਜੋ ਤੁਹਾਡੀ ਡਿਮਾਂਡ ਆ ਉਹਦੇ ਹਿਸਾਬ ਨਾਲ ਬਣਾ ਸਕਦੇ ਹੋ। ਜਿਹੜਾ ਇਸ ਟਾਈਮ ਮਾਡਲ ਖੜਾ ਹੈ ਸੱਤ ਫੁੱਟਾ ਖੜਾ, ਦੋ ਲੱਖ ਸੱਠ ਹਜ਼ਾਰ ਰੁਪਏ ਦਾ, ਠੀਕ ਆ। ਤੇ ਜੇ ਆਪਾਂ ਇਹਨਾਂ ਦੇ ਸਿਸਟਮ ਦੀ ਗੱਲ ਕਰੀਏ, ਜਿਹੜਾ ਉੱਪਰ ਲੱਗਦਾ ਲੇਜ਼ਰ ਸਿਸਟਮ ਬਹੁਤ ਹੀ ਵਧੀਆ ਤੇ ਬਹੁਤ ਵਧੀਆ ਹੀ ਕੰਮ ਕਰਦਾ, ਠੀਕ ਆ। ਤੇ ਇਹ ਸੀ ਇਹਨਾਂ ਦੇ ਸਾਰੇ ਇੰਪਲੀਮੈਂਟਸ ਡਿਵੈਲਪ ਦੁੱਗਰੀ ਦੇ। ਤੇ ਜੇ ਆਪਾਂ ਗੱਲ ਕਰੀਏ ਇਹਨਾਂ ਦੀ ਫੈਕਟਰੀ, ਇਹਨਾਂ ਦੀ ਹੈਗੀ ਆ ਜੀ ਅਮਲੋਹ ਤੋਂ, ਸੌਰੀ ਖੰਨੇ ਤੋਂ ਜਿਹੜਾ ਮਲੇਰਕੋਟਲਾ ਰੋਡ ਆ ਉਹਦੇ ਉੱਤੇ ਪਿੰਡ ਦੁੱਗਰੀ। ਜੇ ਆਪਾਂ ਗੱਲ ਕਰੀਏ ਫੋਨ ਨੰਬਰਾਂ ਦੀ ਤਾਂ ਸਕਰੀਨਸ਼ਾਟ ਤੁਸੀਂ ਮਾਰ ਸਕਦੇ ਹੋ, ਬਾਕੀ ਆਪਾਂ ਬੋਲ ਦਿੰਦੇ ਆ ਅਠਾਨਵੇਂ ਇੱਕ ਅੜਤਾਲੀ ਅੜਤਾਲੀ ਅੱਠ ਸੌ ਅਠਾਈ, ਅਠਾਨਵੇਂ ਇੱਕ ਅੜਤਾਲੀ ਜ਼ੀਰੋ ਛੱਬੀ ਅਠਾਈ। ਇਹ ਨੰਬਰਾਂ ਤੇ ਤੁਸੀਂ ਕਾਲ ਕਰਕੇ ਕੋਈ ਵੀ ਇਨਕੁਆਰੀ ਕਰਨੀ ਆ ਜਾਂ ਬੁਕਿੰਗ ਕਰਾਉਣੀ ਆ ਕਰ ਸਕਦੇ ਹੋ। ਤੇ ਬਹੁਤ ਹੀ ਵਧੀਆ ਤੁਹਾਨੂੰ ਰੇਟ ਮਿਲੂਗਾ ਤੇ ਬਹੁਤ ਹੀ ਟੌਪ ਦੀ ਤੁਹਾਨੂੰ ਕੁਆਲਿਟੀ ਮਿਲੂਗੀ, ਠੀਕ ਹੈ ਜੀ। ਤਾਂ ਜਰੂਰ ਮੇਰੇ ਭਰਾ ਜਿਹਨੇ ਇੰਪਲੀਮੈਂਟਸ ਲੈਣੇ ਨੇ, ਇੱਕ ਵਾਰ ਇਹਨਾਂ ਦੇ ਨਾਲ ਕਨੈਕਟ ਜਰੂਰ ਕਰਿਓ। ਤੇ ਪੂਰੀ ਵੀਡੀਓ ਦੇਖਣ ਲਈ ਧੰਨਵਾਦ, ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ।